ਜਿਹੜੀ ਆਪਣੀ ਜੀਭ ਹੈ, ਜ਼ੁਬਾਨ ਹੈ, ਇਹ ਬਹੁਤ ਵੱਡੇ ਕਾਰੇ ਕਰਾ ਦਿੰਦੀ ਹੈ। ਬਸ ਬੋਲਣ ਦਾ ਤਰੀਕਾ ਹੋਣਾ ਚਾਹੀਦਾ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਰਾਜਾ ਸੀ। ਰਾਜਾ ਸੁੱਤਾ ਹੋਇਆ ਸੀ ਤੇ ਰਾਤ ਦਾ ਸਮਾਂ ਸੀ। ਉਸ ਰਾਜੇ ਨੂੰ ਇੱਕ ਸੁਪਨਾ ਆਉਂਦਾ ਹੈ ਕਿ ਉਹਦੇ ਰਾਜ ਵਿੱਚ ਜਿੰਨੇ ਵੀ ਹਰੇ ਭਰੇ ਦਰਖਤ ਨੇ, ਉਹ ਸਾਰੇ ਸੜ ਜਾਂਦੇ ਨੇ ਤੇ ਇਕੱਲਾ ਇੱਕ ਸੁੱਕਾ ਦਰਖਤ ਬਚਦਾ ਹੈ। ਹਰੇ ਭਰੇ ਸਾਰੇ ਦਰਖਤ ਸੜ ਜਾਂਦੇ ਨੇ ਤੇ ਇੱਕ ਸੁੱਕਾ ਦਰਖਤ ਬਚਦਾ ਹੈ। ਜਦੋਂ ਸੁਪਨਾ ਟੁੱਟਦਾ ਹੈ ਤਾਂ ਰਾਜਾ ਬੜਾ ਦੁਖੀ ਹੁੰਦਾ ਹੈ। ਉਹ ਆਪਣੇ ਜਿਹੜਾ ਹੁੰਦਾ ਪੰਡਿਤ, ਉਹ ਆਪਣੇ ਪੰਡਿਤ ਨੂੰ ਬੁਲਾਉਂਦਾ ਹੈ ਅਤੇ ਰਾਜਾ ਦੱਸਦਾ ਹੈ ਕਿ ਇੰਜ ਕਰਕੇ ਮੈਨੂੰ ਇੱਕ ਸੁਪਨਾ ਆਇਆ ਹੈ ਕਿ ਮੇਰੇ ਰਾਜ ਵਿੱਚ ਜਿੰਨੇ ਵੀ ਦਰਖਤ ਨੇ, ਸਾਰੇ ਸੜ ਗਏ ਨੇ, ਬਸ ਇੱਕ ਸੁੱਕਾ ਹੋਇਆ ਦਰਖਤ ਬਚਿਆ ਹੈ। ਭਲਾ ਇਹਦਾ ਕੀ ਮਤਲਬ ਹੋਇਆ? ਜਿਹੜਾ ਪੰਡਿਤ ਸੀ, ਉਹ ਕਹਿਣ ਲੱਗਾ, ਜੀ ਇਹ ਤਾਂ ਬੜੀ ਬੁਰੀ ਗੱਲ ਹੈ, ਇਹ ਬੜੇ ਬੁਰੇ ਸੰਕੇਤ ਨੇ। ਰਾਜਾ ਕਹਿੰਦਾ, ਉਹ ਕਿਵੇਂ? ਕਹਿੰਦਾ, ਜੀ ਤੁਹਾਡੇ ਸਾਰੇ ਪਰਿਵਾਰ ਦੇ ਮੈਂਬਰ ਸਾਰੇ ਮਰ ਜਾਣਗੇ, ਤੁਸੀਂ ਉਹਨਾਂ ਦੀ ਮੌਤ ਆਪਣੇ ਅੱਖੀਂ ਵੇਖੋਗੇ। ਤੁਹਾਡੇ ਪਰਿਵਾਰ ਦੇ ਸਾਰੇ ਮੈਂਬਰ ਤੁਹਾਡੇ ਅੱਖਾਂ ਸਾਹਮਣੇ ਮਰਨਗੇ ਤੇ ਉਹਨਾਂ ਦੀ ਮੌਤ ਤੁਸੀਂ ਆਪਣੇ ਅੱਖਾਂ ਨਾਲ ਵੇਖੋਗੇ। ਤੇ ਰਾਜੇ ਨੂੰ ਬੜਾ ਗੁੱਸਾ ਆਇਆ। ਉਸ ਨੇ ਕਿਹਾ ਕਿ ਇਸ ਨੂੰ ਮੌਤ ਦੀ ਸਜ਼ਾ ਦਿਓ। ਉਸ ਪੰਡਿਤ ਨੂੰ ਮੌਤ ਦੀ ਸਜ਼ਾ ਦਿੱਤੀ ਗਈ। ਫਿਰ ਉਹਦੇ ਰਾਜ ਵਿੱਚ ਇੱਕ ਹੋਰ ਪੰਡਿਤ ਸੀ, ਉਹਨੂੰ ਬੁਲਾਇਆ ਗਿਆ। ਉਹ ਬੜਾ ਸਿਆਣਾ ਤੇ ਸੂਝਵਾਨ ਸੀ। ਰਾਜੇ ਨੇ ਉਹਨੂੰ ਵੀ ਦੱਸਿਆ ਕਿ ਇੰਜ ਇੰਜ ਕਰਕੇ ਮੈਨੂੰ ਇੱਕ ਸੁਪਨਾ ਆਇਆ ਹੈ। ਸੁਪਨੇ ਦੇ ਵਿੱਚ ਮੇਰੇ ਰਾਜ ਦੇ ਸਾਰੇ ਦਰਖਤ ਜੋ ਕਿ ਹਰੇ ਸੀ, ਸੜ ਗਏ ਨੇ ਤੇ ਇੱਕ ਸੁੱਕਾ ਹੋਇਆ ਦਰਖਤ ਬਚਿਆ ਹੈ। ਇਹਦਾ ਕੀ ਮਤਲਬ ਹੈ? ਕੀ ਸੰਕੇਤ ਨੇ? ਉਹ ਪੰਡਿਤ ਬੜਾ ਸਿਆਣਾ ਸੀ। ਉਹ ਰਾਜੇ ਨੂੰ ਕਹਿਣ ਲੱਗਾ ਕਿ ਹੇ ਰਾਜਾ, ਇਹ ਤਾਂ ਬੜੀ ਖੁਸ਼ੀ ਦੀ ਗੱਲ ਹੈ। ਰਾਜਾ ਕਹਿੰਦਾ, ਉਹ ਕਿਵੇਂ? ਕਹਿੰਦਾ, ਜੀ ਤੁਹਾਡੀ ਤਾਂ ਉਮਰ ਹੀ ਬੜੀ ਲੰਮੀ ਹੈ, ਤੁਹਾਡੇ ਸਾਰੇ ਪਰਿਵਾਰ ਨਾਲੋਂ ਸਭ ਤੋਂ ਜ਼ਿਆਦਾ ਉਮਰ ਤੁਹਾਡੀ ਲੰਮੀ ਹੈ। ਤੁਹਾਡੇ ਜਿਹੜੇ ਪਰਿਵਾਰ ਦੇ ਮੈਂਬਰ ਨੇ, ਉਹ ਦੁਨੀਆ ਵਿੱਚੋਂ ਪਹਿਲਾਂ ਜਾਣਗੇ ਤੇ ਤੁਸੀਂ ਬਾਅਦ ਵਿੱਚ ਇਸ ਦੁਨੀਆ ਨੂੰ ਅਲਵਿਦਾ ਕਹੋਗੇ। ਰਾਜਾ ਬੜਾ ਖੁਸ਼ ਹੋਇਆ। ਉਹਨੇ ਉਸ ਪੰਡਿਤ ਨੂੰ ਬਹੁਤ ਵੱਡਾ ਇਨਾਮ ਦਿੱਤਾ, ਸੋਨੇ ਚਾਂਦੀ ਨਾਲ ਉਸ ਨੂੰ ਤੋਲ ਦਿੱਤਾ। ਗੱਲ ਤਾਂ ਕਹਿਣ ਨੂੰ ਸੇਮ ਸੀ, ਬਸ ਗੱਲ ਕਹਿਣ ਦਾ ਤਰੀਕਾ ਚਾਹੀਦਾ।